ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। DailylifeBlog ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੱਗੇ ਹਾਂ ਜੀ ਆਪਣੇ ਕਮੀਜ਼ ਨੂੰ ਗੁੰਮ ਲੈਸ ਲਾਉਣ ਚਾਕਾਂ ਤੇ ਘੇਰਿਆਂ ਤੇ। ਇਹ ਆਪਾਂ ਆਪਣੇ ਉੱਪਰ ਚਾਕ ਸਾਈਡ ਤੋਂ ਜੀ ਲੈਸ ਨੂੰ ਲੈ ਕੇ ਆਉਣਾ। ਲੈਸ ਹਮੇਸ਼ਾ ਤੁਸੀਂ ਨੇ ਪੁੱਠੀ ਰੱਖਣੀ ਹੈ ਜੀ ਕਮੀਜ਼ ਦੇ ਅੰਦਰਲੀ ਸਾਈਡ। ਇਹ ਆਪਾਂ ਤੁਸੀਂ ਇੱਦਾਂ ਨਿਸ਼ਾਨੀ ਲਾ ਕੇ ਜੀ, ਪਹਿਲਾਂ ਪ੍ਰੈਸ ਨਾਲ ਭੰਨ ਬਣਾ ਕੇ ਉਹਦੇ ਉੱਪਰ ਇੱਦਾਂ ਨਿਸ਼ਾਨੀ ਲਾ ਕੇ ਇੱਦਾਂ ਲੈਸ ਨੂੰ ਸਿੱਧਾ ਰੱਖੋ। ਇਹ ਆਪਣੇ ਜਦੋਂ ਨੀਚੇ ਆ ਗਈ ਨਾ, ਜਿੱਥੋਂ ਆਪਾਂ ਫੋਲਡ ਕਰਨਾ, ਜਿੰਨਾ ਰੱਖਣਾ, ਦੇਖੋ ਇੱਥੋਂ ਆਪਾਂ ਇਹਨੂੰ ਮੋੜ ਲਵਾਂਗੇ ਜੀ ਘੇਰੇ ਤੇ। ਬਿਲਕੁਲ ਹੌਲੀ ਹੌਲੀ ਕੰਮ ਕਰਨਾ ਜੀ ਇਹ। ਉਹ ਤੋਂ ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਜੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਕਿਸੇ ਨੇ ਸਟਿਚਿੰਗ ਬਾਰੇ ਵੀ ਪੁੱਛਣਾ ਹੋਵੇ ਜੀ ਤਾਂ ਸਾਨੂੰ ਜ਼ਰੂਰ ਮੈਸੇਜ ਕਰਕੇ ਪੁੱਛ ਸਕਦਾ ਹੈਗਾ। ਇਹ ਇੱਕ ਦਿਨ ਆਪਾਂ ਪਹਿਲਾਂ ਸੂਟ ਦੀ ਕਟਿੰਗ ਪਾਈ ਸੀ ਜੀ, ਅੱਜ ਆਪਾਂ ਇਹਦੀ ਸਟਿਚਿੰਗ ਕਰ ਰਹੇ ਹਾਂਗੇ। ਲਓ ਜੀ, ਹੁਣ ਆਪਾਂ ਘੇਰੇ ਉੱਪਰ ਇਹ ਲੈਸ ਲਾਉਣ ਲੱਗ ਗਏ। ਬਹੁਤ ਹੌਲੀ ਕੰਮ ਕਰਨਾ ਜੀ ਇਹ, ਇਹਦੇ ਬਿਲਕੁਲ ਉੱਪਰ ਰੱਖਣਾ ਹੈਗਾ, ਪੈਰ ਉਰਾਂ ਪਰਾਂ ਨਹੀਂ ਕਰਨਾ ਹੈਗਾ। ਇਹਨੂੰ ਆਪਾਂ ਲਾ ਰਹੇ ਹਾਂ ਜੀ। ਹੋਰ ਦੱਸੋ ਜੀ, ਸਭ ਠੀਕ ਠਾਕ ਹੈ? ਮੌਸਮ ਕਿੱਦਾਂ ਹੈ ਜੀ? ਗਰਮੀ ਬਹੁਤ ਪੈ ਰਹੀ ਹੈ ਜੀ। ਬੱਚਿਆਂ ਦਾ, ਆਪੋ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ, ਛੋਟੇ ਬੱਚਿਆਂ ਦਾ, ਬਜ਼ੁਰਗਾਂ ਦਾ। ਲਓ ਜੀ, ਆਪਾਂ ਲਾ ਲਿਆਂਦੀ ਲੈਸ ਤੇ ਹੁਣ ਆਪਾਂ ਇੱਧਰਲੇ ਚਾਕ ਤੇ ਇਹਨੂੰ ਫਿਰ ਮੋੜ ਦਾਂਗੇ। ਇਹ ਬਹੁਤ ਫਿਨਿਸ਼ਿੰਗ ਨਾਲ ਲੱਗਦੀ ਹੈ ਜੀ। ਬਸ ਇਹਨੂੰ ਸੈੱਟ ਕਰਕੇ ਆਪਾਂ ਇੱਦਾਂ ਰੱਖ ਲਾਂਗੇ। ਇਹ 'ਚ ਕਾਹਲੀ ਨਹੀਂ ਕਰਨੀ ਜੀ ਬਿਲਕੁਲ ਵੀ। ਇਹਨੂੰ ਹੌਲੀ ਹੌਲੀ ਆਪਾਂ ਲਾਉਂਦੇ ਜਾਵਾਂਗੇ ਜੀ, ਕਿਉਂਕਿ ਨਹੀਂ ਓਨੇ ਦਾ ਸੂਟ ਹੁੰਦਾ ਜੀ, ਓਨੇ ਦੀ ਹੀ ਸਿਲਾਈ ਪੈ ਜਾਂਦੀ ਹੈਗੀ। ਅਸੀਂ ਆਪਣੇ ਸੂਟ ਤਾਂ ਕਰਕੇ ਘਰ ਹੀ ਆਪਾਂ ਕਰ ਲੈਂਦੇ ਹਾਂ। ਆਪਣੇ ਕੋਲੇ ਮਤਲਬ ਬੁਟੀਕ ਦਾ ਕੰਮ ਵੀ ਹੈ ਜੀ ਅਤੇ ਆਪਾਂ ਸੂਟ ਵੀ ਕਰ ਦਿਆਂਗੇ, ਔਡਰ ਕਰ ਦਿਆਂਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਸੂਟਾਂ ਦੀਆਂ ਵੀ ਫੋਟੋ ਲਾਇਆ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਜੀ। ਲਓ ਜੀ, ਆਪਣੀ ਇਹ ਲੈਸ ਲੱਗ ਚੁੱਕੀ ਹੈਗੀ। ਹੁਣ ਆਪਾਂ ਸਾਈਡਾਂ ਤੋਂ ਲਾਉਣ ਲੱਗ ਗਏ ਜੀ। ਹਾਂ ਦੇਖੋ, ਆਪਾਂ ਉਹਨੂੰ ਫੋਲਡ ਕਰਨ ਲੱਗ ਗਏ। ਪਹਿਲਾਂ ਆਪਾਂ ਘੇਰਾ ਫੋਲਡ ਕਰਦੇ ਹਾਂ ਜੀ ਇਹਦਾ, ਤੇ ਫਿਰ ਹੁਣ ਆਪਾਂ ਸਾਈਡ ਤੋਂ ਚਾਕ ਫੋਲਡ ਕਰਨ ਲੱਗ ਗਏ। ਬਹੁਤ ਹੌਲੀ ਲਾਇਓ ਜੀ, ਪਿਆਰ ਨਾਲ ਲਾਇਓ, ਫਿਰ ਇਹਦੇ ਵਿੱਚ ਕੋਈ ਬਲ ਨਹੀਂ ਪੈਂਦਾ ਛੇਤੀ। ਮੈਂ ਸ਼ਾਰਟ ਹੀ ਲੈਣੇ ਇਹਦੇ ਵਿੱਚ ਜੀ, ਨਹੀਂ ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਜਾਂਦੀ ਹੈ ਇੱਦਾਂ ਤਾਂ ਫਿਰ ਤੁਹਾਡਾ ਵੀ ਸਮਾਂ ਬਹੁਤ ਖਰਾਬ ਹੋ ਜਾਂਦਾ ਹੈਗਾ। ਜੋ ਇੰਪੋਰਟੈਂਟ ਹੈ ਮੈਂ ਉਹ ਤੁਹਾਡੇ ਲਈ ਸ਼ਾਰਟ ਰੱਖ ਲੈਣੇ।
ਜੀ। ਆਪਾਂ ਸਟਿਚ ਆਪਾਂ ਦੂਜਾ ਚਾਕ ਵੀ ਸਟਿਚ ਕਰਨ ਲੱਗ ਗਏ ਜੀ ਇੱਧਰੋਂ। ਪਹਿਲਾਂ ਘੇਰਾ ਆਪਾਂ ਸਟਿਚ ਕਰਿਆ ਜੀ, ਹੁਣ ਦੋਨੇ ਸਾਈਡ ਆਪਾਂ ਚਾਕ ਸਟਿਚ ਕਰ ਰਹੇ ਹਾਂਗੇ। ਥੋੜ੍ਹਾ ਜਿਹਾ ਬਲੌਗ ਲੇਟ ਹੋ ਗਿਆ ਜੀ। ਬਾਕੀ ਜੇ ਕੋਈ ਗਲਤੀ ਹੁੰਦੀ ਹੈ ਤਾਂ ਵੀਡੀਓ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ ਸਾਨੂੰ ਕਮੈਂਟ ਕਰਕੇ। ਇਹਨੂੰ ਆਪਾਂ ਹੌਲੀ ਹੌਲੀ ਦੇਖੋ ਜੀ ਲਾਇਆ ਹੈਗਾ। ਲਓ ਜੀ, ਦੇਖੋ ਜੀ, ਮੈਂ ਫਿਨਿਸ਼ ਕਰਕੇ ਤੁਹਾਨੂੰ ਤਿਆਰ ਕਰਕੇ ਦਿਖਾਇਆ ਨਹੀਂ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਦੇਖੋ ਜੀ, ਕਿੰਨੀ ਸੋਹਣੀ ਲੱਗ ਗਈ ਹੈਗੀ ਇਹ ਪੂਰੀ ਫਿਨਿਸ਼ਿੰਗ। ਤੇ ਮੈਂ ਇੱਕ ਸਾਈਡ ਲਾਈ ਹੈ ਜੀ, ਇਹ ਮੈਂ ਦੂਜੀ ਸਾਈਡ ਹਜੇ ਲਾਉਣੀ ਹੈ। ਇਹ ਤੁਸੀਂ ਦੇਖ ਸਕਦੇ ਹੋ ਜੀ, ਘੇਰਿਆਂ ਤੇ ਚਾਕ ਬਿਲਕੁਲ ਸਾਫ਼ ਸੁਥਰੇ ਨੇ ਜੀ। ਲਓ ਜੀ, ਤੁਸੀਂ ਸੂਟ ਦੀ ਆਪਣੀ ਦੀ ਲੁੱਕ ਦੇਖ ਸਕਦੇ ਹੋਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਹੋਰ ਨਵੇਂ ਨਵੇਂ ਲੈ ਕੇ ਆਵਾਂਗੇ ਜੀ ਤੁਹਾਡੇ ਲਈ ਡਿਜ਼ਾਈਨ। ਆ ਦੇਖੋ ਜੀ, ਆਪਾਂ ਸਲਵਾਰ ਬਣਾਈ ਤੇ ਮੈਂ ਸਲਵਾਰ ਇੱਦਾਂ ਨਹੀਂ ਮੇਰੀ ਬਣੀ ਹੋਈ ਜੀ ਵੀ ਬਾਲਿਆ ਜੋ ਕਦੇ ਇੱਧਰ ਘੁੰਮ ਜੂ ਜਾਂ ਮੂਹਰੀ ਇੱਧਰ ਘੁੰਮ ਜੂਗੀ, ਪ੍ਰੋਪਰ ਬਣਦੀ ਹੈ। Thank you ਜੀ।